ਮਜੀਤ ਸਰ ਕੀ ਨਾਮ ਜ ਹੈ ਆਪਣਾ ਮੇਰਾ ਸੁਰੇਸ਼ ਰੋੜਾ ਨਾਮ ਹੈ ਜਿਹੜੇ ਗਾਨਾ ਉਸ ਦੇ ਵਿੱਚ ਚੋਰੀ ਹੋਈ ਹੈ ਉਸ ਦਾ ਕੀ ਨਾਮ ਜ ਹੈ ਰਾਇਲ ਗਨ ਹਾਊਸ ਕਿੰਨੇ ਕੇ ਤਿਆਰਾਂ ਦੀ ਚੋਰੀ ਹੋਈ ਹੈ ਤੁਹਾਡੇ ਐਚਓ ਜੀ 8 ਇੱਕ ਬੰਦੂਕਾਂ ਗਈਆਂ ਜੀ 12 ਬਾਰਾ ਬੋਲ ਦੀ ਤੇ ਕੀ ਕੀਮਤ ਮਾਰਕੀਟ ਵੈਲਿਊ ਕਿੰਨੀ ਕੋਈ ਵੈਲਿਊ ਨਹੀਂ ਕੀਤੀ ਠੀਕ ਹੈ ਤਾਂ ਤੁਹਾਡੇ 7-8 ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ ਕੀ ਉਸੇ ਬੰਦੇ ਨੇ ਇਹ ਕਰ ਦਿੱਤੀ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਜੀ ਕਿੰਨੇ ਕੁ ਵੇਲੇ ਰੈਂਚ ਸਰ ਜੀ ਦਾ ਦੋ ਵਜੇ ਦਾ ਟਾਈਮ ਸੀ ਦਾ ਦੋ ਵਜੇ ਚੋਰੀ ਹੋਈ ਹੈ ਹਾਂ ਜੀ ਜਿਹੜੀ ਪਿਛਲੀ ਚੋਰੀ ਹੋਈ ਸੀ ਉਹਦੇ 'ਚ ਪੁਲਿਸ ਨੇ ਕਿਸੇ ਦੋਸ਼ੀਆਂ ਨੂੰ ਫੜਿਆ ਜਾਂ ਪੁਲਿਸ ਵਾਲ ਹਾਂਜੀ ਸਾਡਾ ਨਕਰ ਰਹੀ ਆ ਜੀ ਬਿਲਕੁਲ ਪ੍ਰੋਪਰ ਕੈਸ਼ ਵਗੈਰਾ ਵੀ ਹਾਂਜੀ ਕੈਸ਼ ਗਿਆ ਜੀ ਕਿੰਨਾ ਕੈਸ਼ ਗਿਆ 6 ਲੱਖ ਰੁਪਏ ਗਿਆ ਜੀ ਕੈਸ਼ ਜੀ ਹਾਊਸ ਦੇ ਵਿੱਚ ਚੋਰੀ ਹੋਈ ਆ ਕਿੰਨੇ ਕ ਵੇਲੇ ਹੋਈ ਤੇ ਕਿੰਨੀ ਕੀ ਮਾਤਰਾ ਦੇ ਜਗਾਨਾ ਹਾਊਸ ਲੈ ਕੇ ਗਏ ਇਹ ਜੀ ਅੱਜ 22 ਤਰੀਕ ਨੂੰ ਸਾਨੂੰ ਕਰੀਬ 1 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜੋ ਭੰਡਾਰੀ ਪੁਲ ਦੇ ਨੇੜੇ ਰਾਇਲ ਗਾਨਾ ਹਾਊਸ ਆ ਉਸ ਦੇ ਮਾਲਕ ਸੁਰੇਸ਼ ਕੁਮਾਰ ਜੀ ਵੱਲੋਂ ਮਿਲੀ ਸੀ ਉਹਨੇ ਦੱਸਿਆ ਸੀ ਕਿ ਰਾਤ ਦੇ ਕਰੀਬ 2 ਵਜੇ ਕੁਛ ਨੰਮਸ਼ਾ ਤੇ ਨੌਜਵਾਨਾਂ ਵੱਲੋਂ ਕੰਧ ਦੇ ਵਿੱਚ ਪਾੜ ਪਾ ਕੇ ਉਹਨਾਂ ਦੇ ਗਨੋਕਸ ਵਿੱਚ ਐਂਟਰੀ ਕੀਤੀ ਗਈ। ਉੱਥੋਂ ਕੁਝ ਗੰਜ਼ ਵੀ ਚੋਰੀ ਹੋਈਆਂ ਤੇ ਕੁਝ ਕੈਸ਼ ਵੀ ਚੋਰੀ ਹੋਇਆ ਜੀ। ਤੇ ਸਰ ਪਹਿਲਾਂ ਵੀ ਜਿਹੜੀ ਚੋਰੀ ਹੋਈ ਹੈ ਇਹ ਬੰਦੇ ਉਹੋਗੇ ਆ। ਇਹ ਵੈਰੀਫਾਈ ਕਰ ਰਹੇ ਹਾਂ ਜੀ ਉਸ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਉਹ ਵੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿ ਜਿਹੜੀ ਉਹ ਪਹਿਲਾਂ 7-8 ਮਹੀਨੇ ਪਹਿਲਾਂ ਹੋਈ ਸੀ ਉਹ ਇਹੀ ਚੋਰ ਨੇ ਜਾਂ ਇਹ ਬੱਕਰੇ ਨੇ ਜੀ। ਤੁਸੀਂ ਸੀਸੀਟੀਵੀ ਸਾਹਮਣੇ ਆਈ ਕਿ ਬਿਲਕੁਲ ਜੀ ਸੀਸੀਟੀਵੀ ਮਿਲੀ ਹੈ ਜੀ ਉਸ ਨੂੰ ਅੱਗੇ ਫਾਲੋਅ ਅਪ ਕਰਕੇ ਦੋਸ਼ੀਆਂ ਤੱਕ ਪਹੁੰਚਣ